ਤਾਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਹੋਰ ਭਾਰਤੀਆਂ ਦਾ ਜਿਹੜਾ ਡਿਪੋਰਟ ਕੀਤੇ ਹੋਏ ਭਾਰਤੀ ਨੇ, ਉਹਨਾਂ ਦਾ ਇੱਕ ਜਹਾਜ਼ ਜਿਹੜਾ ਆ ਪੰਦਰਾਂ ਫਰਵਰੀ ਯਾਨੀ ਕਿ ਅੱਜ ਅੰਮ੍ਰਿਤਸਰ ਤੇ ਲੈਂਡ ਹੋਵੇਗਾ, ਅੰਮ੍ਰਿਤਸਰ ਦੇ ਏਅਰਪੋਰਟ ਉੱਤੇ ਲੈਂਡ ਹੋਵੇਗਾ। ਤੁਹਾਨੂੰ ਦੱਸ ਦਿੰਦੇ ਆ ਕਿ ਤਕਰੀਬਨ ਇੱਕ ਸੌ ਉੱਨੀ ਹੋਰ ਭਾਰਤੀ ਨੇ ਜਿਹੜੇ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੇ ਤੇ ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਹੀ ਡਿਪੋਰਟ ਕੀਤੇ ਗਏ ਭਾਰਤੀ ਲੈਂਡ ਹੁੰਦੇ ਹੋਏ ਨਜ਼ਰ ਆਉਣਗੇ। ਤਕਰੀਬਨ ਦਸ ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਰਾਤ ਦਸ ਵਜੇ ਜਿਹੜੇ ਡਿਪੋਰਟ ਕੀਤੇ ਗਏ ਨੇ ਅਮਰੀਕਾ ਦੇ ਵੱਲੋਂ, ਜਿਹੜੇ ਭਾਰਤੀ ਡਿਪੋਰਟ ਕੀਤੇ ਗਏ ਨੇ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਲਗਾਤਾਰ ਟਰੰਪ ਦੇ ਵੱਲੋਂ ਜਿਹੜਾ ਡਿਪੋਰਟ ਕੀਤਾ ਜਾ ਰਿਹਾ। ਤਾਂ ਇੱਕ ਹੋਰ ਜਹਾਜ਼ ਭਰ ਕੇ ਹੁਣ ਜਿਹੜਾ ਭਾਰਤ ਪਹੁੰਚੇਗਾ। ਭਾਰਤ ਦੇ ਵਿੱਚ ਪੰਜਾਬ ਦੇ ਗੁਰੂ ਰਾਮਦਾਸ ਏਅਰਪੋਰਟ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਉੱਥੇ ਇਸ ਨੂੰ ਲੈਂਡ ਕਰਵਾਇਆ ਜਾਵੇਗਾ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਆਖਰਕਾਰ ਅਮਰੀਕਾ ਤੋਂ ਆਉਣ ਵਾਲੇ ਜਹਾਜ਼ ਹੁਣ ਪੰਜਾਬ ਦੇ ਵਿੱਚ ਕਿਉਂ ਲੈਂਡ ਕਰਵਾਏ ਜਾ ਰਹੇ ਨੇ, ਇਸ ਦੇ ਪਿੱਛੇ ਮਨਸ਼ਾ ਕੀ ਹੈ? ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਵੀ ਇਸ ਦੇ ਉੱਤੇ ਚਿੰਤਾ ਜ਼ਾਹਿਰ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਵੀ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਡਿਪੋਰਟ ਕੀਤੇ ਭਾਰਤੀਆਂ ਦੇ ਨਾਲ ਭਰ ਕੇ ਜੋ ਅੱਜ ਜਹਾਜ਼ ਪੰਜਾਬ ਆ ਰਿਹਾ ਹੈ, ਉਹ ਪੰਜਾਬ ਦੀ ਬਜਾਏ ਦਿੱਲੀ ਦੇ ਵਿੱਚ ਉਤਰਨੇ ਚਾਹੀਦੇ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਸਵਾਗਤ ਕਰਾਂਗੇ, ਖੁਦ ਉਹਨਾਂ ਨੂੰ ਰਿਸੀਵ ਵੀ ਕਰਾਂਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਅੱਜ ਪੰਜਾਬ ਦੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਮੌਜੂਦ ਰਹਿਣਗੇ, ਜਦੋਂ ਭਾਰਤੀਆਂ ਦੇ ਨਾਲ ਭਰਿਆ ਹੋਇਆ, ਡਿਪੋਰਟ ਕੀਤੇ ਹੋਏ ਭਾਰਤੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਜਿਹੜਾ ਹੈ ਅੰਮ੍ਰਿਤਸਰ ਲੈਂਡ ਹੋਵੇਗਾ, ਤਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਰਿਸੀਵ ਕਰਨ ਵੀ ਜਾਣਗੇ, ਕਿਉਂਕਿ ਇਸ ਵਾਰ ਪੰਜਾਬੀਆਂ ਦੀ ਗਿਣਤੀ ਵੱਧ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਨਾਲ ਲੱਗਦੇ ਹੋਰ ਰਾਜਾਂ ਤੋਂ ਵੀ ਨੌਜਵਾਨ ਨੇ ਜਿਹੜੇ ਡਿਪੋਰਟ ਕੀਤੇ ਗਏ ਨੇ, ਪਰ ਪੰਜਾਬੀਆਂ ਦੀ ਗਿਣਤੀ ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ। ਆਖਿਰਕਾਰ ਪੰਜਾਬ ਦੇ ਵਿੱਚ ਕਿਉਂ ਇਹਨਾਂ ਨੂੰ ਲੈਂਡ ਕੀਤਾ ਜਾ ਰਿਹਾ ਹੈ, ਕੀ ਮਨਸ਼ਾ ਹੈ ਕੇਂਦਰ ਸਰਕਾਰ ਦੀ? ਇਹ ਵੱਡੇ ਸਵਾਲ ਜਿਹੜੇ ਨੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਿੰਨੀਆਂ ਵੀ ਅਮਰੀਕਾ ਤੋਂ ਜਾਂ ਕੈਨੇਡਾ ਤੋਂ ਜਿੰਨੀਆਂ ਵੀ ਫਲਾਈਟਾਂ ਆਉਂਦੀਆਂ ਸੀ, ਉਹਨਾਂ ਨੂੰ ਦਿੱਲੀ ਦੇ ਏਅਰਪੋਰਟ ਦੇ ਉੱਤੇ ਹੀ ਲੈਂਡ ਕੀਤਾ ਜਾਂਦਾ ਸੀ ਜਾਂ ਉੱਥੋਂ ਹੀ ਉਡਾਣਾਂ ਜਿਹੜੀਆਂ ਨੇ ਭਰੀਆਂ ਜਾਂਦੀਆਂ ਸੀ। ਆਖਰ ਪੰਜਾਬ ਦੇ ਵਿੱਚ ਕਿਉਂ ਉਹ ਲੋਕ ਉਤਾਰੇ ਜਾ ਰਹੇ ਨੇ ਜਿਨ੍ਹਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਅਮਰੀਕਾ ਦੇ ਵਿੱਚ ਰਹਿੰਦਿਆਂ ਨੂੰ ਹੁਣ ਡਿਪੋਰਟ ਕੀਤਾ ਗਿਆ ਹੈ? ਇਹਦੇ ਪਿੱਛੇ ਕੇਂਦਰ ਸਰਕਾਰ ਦੀ ਕੀ ਮਨਸ਼ਾ ਹੈ, ਉਸ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਅੱਜ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਵੀ ਕੀਤੇ ਨੇ, ਉਹਨਾਂ ਨੇ ਵੀ ਜਵਾਬ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਅੱਜ ਜਿਹੜੇ ਵੀ ਲੋਕ, ਜਿਹੜੇ ਭਾਰਤੀ ਲੋਕ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਏਜੰਟਾਂ ਦੇ ਵੱਲੋਂ ਠੱਗੇ ਗਏ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਣ ਦੇ ਝਾਂਸੇ ਦਿੱਤੇ ਗਏ, ਉਹਨਾਂ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ ਤੇ ਉਹ ਹੁਣ ਵਤਨ ਵਾਪਸ ਪਹੁੰਚ ਰਹੇ ਨੇ। ਹੈ ਤਾਂ ਉਹ ਸਾਡੇ ਨੇ, ਅਸੀਂ ਉਹਨਾਂ ਨੂੰ ਜਿਹੜਾ ਆ ਰਿਸੀਵ ਕਰਾਂਗੇ, ਉਹਨਾਂ ਦਾ ਸਵਾਗਤ ਵੀ ਕਰਾਂਗੇ ਅਤੇ ਉਹਨਾਂ ਨੂੰ ਸੁਰੱਖਿਅਤ ਜਿਹੜਾ ਘਰੋਂ ਘਰੀ ਵੀ ਪਹੁੰਚਾਉਣ ਦਾ ਜ਼ਿੰਮਾ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਿਆ ਹੈ। ਪਰ ਉੱਥੇ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਵੱਡੇ ਸਵਾਲ ਵੀ ਖੜੇ ਕਰ ਦਿੱਤੇ ਨੇ ਕਿ ਆਖਰ ਪੰਜਾਬ ਨੂੰ ਹੀ ਕਿਉਂ ਚੁਣਿਆ ਜਾ ਰਿਹਾ ਹੈ, ਜਦ ਕਿ ਦਿੱਲੀ ਦੇ ਵਿੱਚ ਵੀ ਡਿਪੋਰਟ ਕੀਤੇ ਹੋਏ ਭਾਰਤੀਆਂ ਨੂੰ ਉਤਾਰਿਆ ਜਾ ਸਕਦਾ ਸੀ। ਇਸ ਪਿੱਛੇ ਕੇਂਦਰ ਸਰਕਾਰ ਦੀ ਮਨਸ਼ਾ ਇਹੀ ਹੈ ਕਿ ਪੰਜਾਬ ਨੂੰ ਕਿਤੇ ਨਾ ਕਿਤੇ ਬਦਨਾਮ ਕੀਤਾ ਜਾ ਰਿਹਾ ਹੈ, ਤਾਂ ਕਿ ਇਹ ਮੈਸੇਜ ਸਭ ਪਾਸੇ ਜਾਵੇ ਕਿ ਸਭ ਤੋਂ ਵੱਧ ਪੰਜਾਬੀ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤਾਂ ਇਸ ਮਸਲੇ ਦੇ ਉੱਤੇ ਚਰਚਾ ਕਰਨ ਦੇ ਵਾਸਤੇ ਮੇਰੇ ਸਹਿਯੋਗੀ ਤਜਿੰਦਰ ਚੰਦੀ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਜਿੰਦਰ, ਸਭ ਤੋਂ ਪਹਿਲੇ ਮੈਂ ਤੁਹਾਡੇ ਕੋਲ ਆਉਣਾ ਚਾਹਾਂਗਾ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਇੱਕ ਸੌ ਚਾਰ ਜਿਹੜੇ ਨੌਜਵਾਨ ਨੇ, ਭਾਰਤੀ ਨੌਜਵਾਨ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਉਹਨਾਂ ਨੂੰ ਰਿਸੀਵ ਵੀ ਕਰਨਗੇ ਜਿਹੜੇ ਅੱਜ ਆ ਰਹੇ ਨੇ ਪੰਦਰਾਂ ਫਰਵਰੀ ਯਾਨੀ ਕਿ ਅੱਜ, ਅਤੇ ਇੱਕ ਹੋਰ ਜਹਾਜ਼ ਵੀ ਦੱਸਿਆ ਜਾ ਰਿਹਾ ਜਿਹੜਾ ਭਲਕੇ ਵੀ ਆਵੇਗਾ, ਜਿਹਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਨੇ, ਪੰਜਾਬੀ ਨੇ, ਗੁਜਰਾਤੀ ਨੇ, ਹਰਿਆਣਵੀ ਨੇ, ਤਾਂ ਨਾਲ ਲੱਗਦੇ ਪੰਜਾਬ ਦੇ ਜਿੰਨੇ ਵੀ ਸੂਬੇ ਨੇ, ਵੱਖ-ਵੱਖ ਸੂਬਿਆਂ ਤੋਂ ਨੌਜਵਾਨ ਜਿਹੜੇ ਨੇ ਡਿਪੋਰਟ ਹੋ ਕੇ ਹੁਣ ਵਤਨ ਵਾਪਸ ਆ ਰਹੇ ਨੇ। ਇਸ ਪਿੱਛੇ ਮਨਸ਼ਾ ਕੀ ਹੈ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸ ਕਰਕੇ ਕੇਂਦਰ ਸਰਕਾਰ ਨੂੰ ਝਾੜ ਪਾਈ ਗਈ ਹੈ ਕਿ ਆਖਰ ਪੰਜਾਬ ਦੇ ਵਿੱਚ ਹੀ ਕਿਉਂ ਡਿਪੋਰਟ ਕੀਤੇ ਹੋਏ ਨੌਜਵਾਨਾਂ ਨੂੰ ਜਿਹੜਾ ਉਤਾਰਿਆ ਜਾ ਰਿਹਾ ਹੈ। ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ? ਆਖਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਅੱਜ ਰਿਸੀਵ ਜਿੱਥੇ ਕਰ ਰਹੇ ਨੇ, ਉੱਥੇ ਹੀ ਵੱਡੇ ਸਵਾਲ ਕਿਉਂ ਖੜੇ ਕਰ ਰਹੇ ਨੇ?
ਹਾਂ ਜੀ ਪਰਮਿੰਦਰ, ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਜਦੋਂ ਕਾਰਜਕਾਲ ਸੰਭਾਲਿਆ ਗਿਆ ਤਾਂ ਉਹਨਾਂ ਨੇ ਵੱਡੇ ਐਲਾਨ ਕੀਤੇ ਸੀ ਕਿ ਪੂਰੀ ਦੁਨੀਆ ਹੈਗੀ ਹੈ ਜਿਹੜੀ ਅਮਰੀਕਾ ਦਾ ਸਨਮਾਨ ਕਰੇਗੀ, ਤੇ ਨਾਲ ਹੀ ਉਹਨਾਂ ਨੇ ਇੱਕ ਇਹ ਵੀ ਬਿਆਨ ਦਿੱਤਾ ਸੀ ਕਿ ਕੋਈ ਵੀ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਹੁਣ ਦਾਖਲ ਨਹੀਂ ਹੋ ਸਕੂਗਾ।
ਹੂੰ
ਜੋ ਵੀ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਊਗਾ। ਤਾਂ ਡੋਨਾਲਡ ਟਰੰਪ ਜਦੋਂ ਸਹੁੰ ਚੁੱਕਦੇ ਨੇ ਤਾਂ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਵੱਲੋਂ ਪਹਿਲਾ ਤੇ ਵੱਡਾ ਐਕਸ਼ਨ ਇਹੀ ਲਿਆ ਗਿਆ ਕਿ ਅਮਰੀਕਾ ਦੇ ਵਿੱਚ ਜੋ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਗਏ ਨੇ ਲੋਕ, ਉਹਨਾਂ ਦੀ ਪਹਿਚਾਣ ਕੀਤੀ ਗਈ ਤੇ ਉਹਨਾਂ ਨੂੰ ਬਾਹਰ ਕੱਢਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ। ਸੋ ਇੱਕ ਜਹਾਜ਼ ਹੈ ਜਿਹੜਾ ਪਹਿਲਾਂ ਭਰ ਕੇ ਉਹਨਾਂ ਨੇ ਪੰਜਾਬ ਦੀ ਧਰਤੀ ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਪਰਮਿੰਦਰ ਭੇਜਿਆ ਤੇ ਸਾਰੇ ਹੀ ਪੰਜਾਬੀਆਂ ਨੂੰ ਚੇਤਾਵਨੀ ਭਰਿਆ ਇੱਕ ਸੰਦੇਸ਼ ਦਿੱਤਾ ਗਿਆ ਉਸ ਜਹਾਜ਼ ਦੇ ਰਾਹੀਂ ਕਿ ਕੋਈ ਵੀ ਅਮਰੀਕਾ ਦੀ ਧਰਤੀ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਨਹੀਂ ਹੋ ਸਕਦਾ। ਚਲੋ ਠੀਕ ਹੈ ਪਰਮਿੰਦਰ, ਜੇ ਜਾਣਾ ਹੈ ਕਿਸੇ ਨੇ ਵਿਦੇਸ਼ਾਂ, ਉਹ ਏਜੰਟਾਂ ਦੇ ਧੱਕੇ ਨਾ ਚੜੇ, ਏਜੰਟ ਵੀ ਠੱਗੀ ਮਾਰਦੇ ਨੇ, ਵੱਧ ਪੈਸੇ ਵਸੂਲਦੇ ਨੇ, ਤੇ ਕਿਸੇ ਨੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾ ਸਕਦਾ।
ਹੂੰ
ਪਰੰਤੂ ਇੱਥੇ ਵੱਡਾ ਸਵਾਲ ਪਰਮਿੰਦਰ ਇਹ ਹੈ ਕਿ ਇਹ ਜਿਹੜੇ ਨੌਜਵਾਨ ਅਮਰੀਕਾ ਪਹੁੰਚੇ, ਕਿਸੇ ਨੇ ਪੰਜਾਹ ਲੱਖ ਲਾਇਆ, ਕਿਸੇ ਨੇ ਚਾਲੀ ਲੱਖ ਲਾਇਆ, ਕਿਸੇ ਨੇ ਆਪਣੀ ਜ਼ਮੀਨ ਵੇਚੀ, ਕਿਸੇ ਨੇ ਆਪਣਾ ਘਰ ਗਿਰਵੀ ਰੱਖਿਆ, ਤਾਂ ਇੰਨੇ ਪਾਪੜ ਬੇਲਣ ਤੋਂ ਬਾਅਦ ਇਹ ਨੌਜਵਾਨ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਅਮਰੀਕਾ ਪਹੁੰਚ ਗਏ, ਉੱਥੇ ਕੰਮ ਕਾਰ ਕਰਨ ਲੱਗ ਪਏ। ਹਾਲਾਂਕਿ ਜੇਕਰ ਉੱਥੇ ਇਹ ਨੌਜਵਾਨ ਪਹੁੰਚ ਚੁੱਕੇ ਸਨ, ਤਾਂ ਇਹ ਕਵਾਇਦ ਪਹਿਲਾਂ ਕਿਉਂ ਨਹੀਂ ਸ਼ੁਰੂ ਕੀਤੀ ਗਈ? ਆਖਰ ਅਜਿਹੇ ਸਮੇਂ ਦੇ ਵਿੱਚ ਕਿਉਂ ਕੀਤਾ ਗਿਆ ਜਦੋਂ ਕਿ ਚੋਣਾਂ ਨੇ ਜਿਹੜੀਆਂ ਸਿਰ ਦੇ ਉੱਤੇ ਆ ਰਹੀਆਂ ਨੇ?
ਬਿਲਕੁਲ, ਵੱਡੇ ਸਵਾਲ ਨੇ।
ਆ ਇੱਥੋਂ ਦੋਸ਼ ਨੇ ਜਿਹੜੇ ਪਰਮਿੰਦਰ ਭਗਵੰਤ ਮਾਨ ਵੱਲੋਂ ਜੋ ਸੀਐਮ ਨੇ ਉਹ ਲਾਏ ਜਾ ਰਹੇ ਨੇ ਕਿ ਕੇਂਦਰ ਸਰਕਾਰ ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਤਾਂ ਸੁਭਾਵਿਕ ਹੈ ਪਰਮਿੰਦਰ ਕਿ ਜਦੋਂ ਵੀ ਕੋਈ ਵਿਦੇਸ਼ਾਂ ਤੋਂ ਕੋਈ ਮੰਤਰੀ ਆਉਂਦੇ ਨੇ, ਕੋਈ ਡੈਲੀਗੇਟਸ ਆਉਂਦੇ ਨੇ ਜਾਂ ਫਿਰ ਕੋਈ ਵੀ ਯਾਤਰੀ ਆਉਂਦੇ ਨੇ, ਤਾਂ ਦਿੱਲੀ ਉਹਨਾਂ ਦਾ ਜਹਾਜ਼ ਉਤਰਦਾ।
ਹੂੰ
ਤਾਂ ਫਿਰ ਜਿਹੜੇ ਡਿਪੋਰਟ ਕੀਤੇ ਗਏ ਨੇ ਇਹ ਨੌਜਵਾਨ, ਤਾਂ ਉਹਨਾਂ ਦਾ ਜਹਾਜ਼ ਭਰ ਕੇ ਪੰਜਾਬ ਦੀ ਧਰਤੀ ਤੇ ਉਤਾਰਨਾ ਵੱਡੇ ਸਵਾਲ ਪਰਮਿੰਦਰ ਖੜੇ ਕਰਦਾ ਹੈ।
ਹੂੰ
ਆਖਿਰ ਕਿਉਂ ਪੰਜਾਬ ਦੀ ਧਰਤੀ ਤੇ ਇਹ ਜਹਾਜ਼ ਉਤਾਰੇ ਜਾ ਰਹੇ ਨੇ?
ਤਜਿੰਦਰ, ਤੁਹਾਨੂੰ ਯਾਦ ਹੋਵੇਗਾ ਪਿਛਲੇ ਦੋ ਦਿਨਾਂ ਤੋਂ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਵੀ ਅਮਰੀਕਾ ਦੇ ਦੌਰੇ ਦੇ ਉੱਤੇ ਸੀਗੇ।
ਜੀ ਜੀ
ਹਾਲਾਂਕਿ ਟਰੰਪ ਦੇ ਨਾਲ ਉਹਨਾਂ ਨੇ ਮੁਲਾਕਾਤ ਵੀ ਕੀਤੀ ਹੈ ਤੇ ਇਸ ਵਿਸ਼ੇ ਤੇ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਸਵੀਕਾਰ ਕਰਦੇ ਹਾਂ, ਅਸੀਂ ਵਾਪਸ ਲੈਣ ਵਾਸਤੇ ਵੀ ਤਿਆਰ ਹਾਂ ਜਿਹੜੇ ਗੈਰ ਕਾਨੂੰਨੀ ਭਾਰਤੀ ਨੇ। ਤਾਂ ਇਸ ਵਾਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜੋ ਜਹਾਜ਼ ਜਿਹਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ, ਜਿਹੜਾ ਜਹਾਜ਼ ਅੱਜ ਭਰ ਕੇ ਆ ਰਿਹਾ ਉਹ ਭਾਰਤ ਦੇ ਵੱਲੋਂ ਹੀ ਭੇਜਿਆ ਗਿਆ ਸੀ।
ਜੀ
ਹੁਣ ਇੱਥੇ ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰ ਪ੍ਰਧਾਨ ਮੰਤਰੀ ਜਿਹੜੇ ਦੇਸ਼ ਦੇ ਨੇ, ਪੀਐਮ ਮੋਦੀ ਜਿਹੜੇ ਨੇ, ਉਹ ਟਰੰਪ ਦੇ ਨਾਲ ਮੁਲਾਕਾਤ ਵੀ ਕਰ ਲੈਂਦੇ ਨੇ, ਉਸ ਤੋਂ ਬਾਅਦ ਵੀ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਹ ਦੇਖਣ ਦੇ ਵਿੱਚ ਆਉਂਦੀ ਹੈ, ਵੀ ਵੱਡੇ ਸਵਾਲ ਖੜੇ ਕਰਦੀ ਹੈ।
ਜੀ ਹਾਂ ਜੀ ਪਰਮਿੰਦਰ, ਜੇਕਰ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਵੀ ਮੁਲਾਕਾਤ ਹੋਈ ਹੈ ਤੇ ਜਹਾਜ਼ ਹੈ ਜਿਹੜਾ ਭਾਰਤ ਵੱਲੋਂ ਭੇਜਿਆ ਗਿਆ, ਜੇ ਪਰਮਿੰਦਰ ਜਹਾਜ਼ ਹੈ ਜਿਹੜਾ ਭਾਰਤ ਵੱਲੋਂ ਭੇਜਿਆ ਗਿਆ ਤਾਂ ਫਿਰ ਭਾਰਤ ਦੀ ਧਰਤੀ ਯਾਨੀ ਕਿ ਦਿੱਲੀ ਰਾਜਧਾਨੀ ਆਪਣੀ, ਉੱਥੇ ਜਹਾਜ਼ ਉਤਾਰਿਆ ਜਾ ਸਕਦਾ। ਫਿਰ ਪੰਜਾਬ ਦੇ ਵਿੱਚ ਇਹ ਜਹਾਜ਼ ਉਤਾਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਹੂੰ
ਤਾਂ ਇਸੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਭਗਵੰਤ ਮਾਨ, ਉਹ ਵੱਡੇ ਦੋਸ਼ ਲਾ ਰਹੇ ਨੇ ਕਿ ਪੰਜਾਬ ਦੇ ਖਿਲਾਫ ਇੱਕ ਸਾਜ਼ਿਸ਼ ਕੀਤੀ ਜਾ ਰਹੀ ਹੈ, ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਹਾਲਾਂਕਿ ਜਿਹੜੇ ਨੌਜਵਾਨ ਆ ਰਹੇ ਨੇ ਪਰਮਿੰਦਰ, ਉਹ ਇਕੱਲੇ ਪੰਜਾਬ ਦੇ ਨਾਲ ਸੰਬੰਧ ਨਹੀਂ ਰੱਖਦੇ, ਬਲਕਿ ਹਰਿਆਣਾ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਹੋ ਗਿਆ, ਉੱਥੋਂ ਦੇ ਨੌਜਵਾਨ ਵੀ ਨੇ। ਚਲੋ ਠੀਕ ਹੈ, ਪੰਜਾਬ ਦੇ ਕੁਝ ਨੌਜਵਾਨ ਵੱਧ ਨੇ, ਪਰੰਤੂ ਇਹ ਜਹਾਜ਼ ਅੰਮ੍ਰਿਤਸਰ ਦੀ ਧਰਤੀ ਤੇ ਉਤਾਰਨਾ ਪਰਮਿੰਦਰ ਵੱਡੇ ਸਵਾਲ ਖੜੇ ਕਰਦਾ ਹੈ। ਇੱਕ ਗੱਲ ਹੋਰ ਪਰਮਿੰਦਰ ਇੱਥੇ ਦੱਸ ਦਈਏ ਕਿ ਜਿਵੇਂ ਭਗਵੰਤ ਮਾਨ ਅੱਜ ਉੱਥੇ ਪਹੁੰਚ ਰਹੇ ਨੇ, ਇਹਨਾਂ ਨੌਜਵਾਨਾਂ ਨੂੰ ਉਹ ਰਿਸੀਵ ਕਰਨਗੇ। ਤਕਰੀਬਨ ਰਾਤ ਦੇ ਦਸ ਵਜੇ ਦੇ ਕਰੀਬ ਇਹ ਜਹਾਜ਼ ਹੈ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੇ ਲੈਂਡ ਹੋਵੇਗਾ। ਤਾਂ ਪਰਮਿੰਦਰ ਇੱਥੇ ਗੱਲ ਇੱਕ ਇਹ ਦੇਖਣ ਯੋਗ ਹੋਊਗੀ ਕਿ ਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਭਗਵੰਤ ਮਾਨ ਹੀ ਉੱਥੇ ਜਾਂਦੇ ਨੇ ਜਾਂ ਫਿਰ ਦੂਜੀਆਂ ਪਾਰਟੀਆਂ ਵੀ ਜਾਂਦੀਆਂ ਨੇ, ਕਿਉਂਕਿ ਇਹ ਕੱਲਾ ਮੁੱਦਾ ਇੱਕ ਪਾਰਟੀ ਦਾ ਨਹੀਂ, ਇੱਕ ਸਰਕਾਰ ਦਾ ਮੁੱਦਾ ਨਹੀਂ। ਇਹ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਬਦਨਾਮ ਕਰਨ ਦੇ ਦੋਸ਼ ਭਗਵੰਤ ਮਾਨ ਲਾ ਚੁੱਕੇ ਨੇ। ਤਾਂ ਫਿਰ ਕਾਂਗਰਸ ਹੋ ਗਈ, ਭਾਜਪਾ ਹੋ ਗਈ ਜਾਂ ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਉਹਨਾਂ ਨੂੰ ਵੀ ਸਮਰਥਨ ਕਰਨਾ ਚਾਹੀਦਾ, ਕਿਉਂਕਿ ਉਹ ਵੀ ਅਗਵਾਈ ਕਰ ਚੁੱਕੇ ਨੇ ਪੰਜਾਬ ਦੀ।
ਹੂੰ
ਤਾਂ ਇਹ ਨਹੀਂ ਹੈਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਐਵੇਂ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਪਾਰਟੀ ਦੀ ਸਰਕਾਰ ਜੇ ਆਉਂਦੀ ਹੈ ਤਾਂ ਵੀ ਇਹ ਸਿਲਸਿਲਾ ਜਾਰੀ ਰਹਿ ਸਕਦਾ। ਤਾਂ ਜ਼ਰੂਰ ਦੂਜੀਆਂ ਪਾਰਟੀਆਂ ਨੂੰ ਵੀ ਸੀਐਮ ਮਾਨ ਦਾ ਸਾਥ ਦੇਣਾ ਚਾਹੀਦਾ ਤੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਕੇਂਦਰ ਨੂੰ ਵੱਡੇ ਸਵਾਲ ਕਰਨੇ ਚਾਹੀਦੇ ਨੇ।
ਹੂੰ
ਜੀ
ਬਿਲਕੁਲ ਬਿਲਕੁਲ ਤਜਿੰਦਰ, ਅਸੀਂ ਕੁਝ ਤਸਵੀਰਾਂ ਵੀ ਨਾਲ ਦਿਖਾ ਰਹੇ ਹਾਂ ਜਿਹਦੇ ਵਿੱਚ ਜਿਹੜੇ ਪਹਿਲੇ ਨੌਜਵਾਨ ਜਿਹੜੇ ਡਿਪੋਰਟ ਹੋਏ ਸੀ ਉਹਨਾਂ ਨੂੰ ਜੰਜੀਰਾਂ ਦੇ ਵਿੱਚ ਜਿਹੜਾ ਜਕੜਿਆ ਗਿਆ ਸੀ, ਹੱਥ ਕੜੀਆਂ ਤੱਕ ਵੀ ਲਗਾਈਆਂ ਗਈਆਂ ਸੀ।
ਜੀ
ਇਸ ਵਾਰ ਜਿਹੜਾ ਜਹਾਜ਼ ਜਿਹੜਾ ਭਾਰਤੀਆਂ ਨੂੰ ਲੈ ਕੇ ਆ ਰਿਹਾ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਡਿਪੋਰਟ ਕੀਤੇ ਗਏ ਨੇ। ਦੇਖਣਾ ਹੋ ਗਿਆ ਕਿ ਇਸ ਵਾਰ ਜਿਹੜੇ ਨੌਜਵਾਨ ਆ ਰਹੇ ਨੇ ਕਿ ਉਹਨਾਂ ਨੂੰ ਵੀ ਇਸੇ ਵਰਤਾਰੇ ਦੇ ਨਾਲ, ਇਸ ਵਰਤੀਰੇ ਦੇ ਨਾਲ ਜਿਹੜਾ ਆ ਲੈ ਕੇ ਆਂਦੇ ਜਾਂਦੇ ਨੇ ਜਾਂ ਨਹੀਂ। ਤਾਂ ਇੱਕ ਹੋਰ ਵੀ ਸਵਾਲ ਹੈ ਤਜਿੰਦਰ, ਜਿਵੇਂ ਤੁਸੀਂ ਦੱਸਿਆ ਕਿ ਹੋਰ ਵੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਸਮਰਥਨ ਕਰਨਾ ਚਾਹੀਦਾ ਹੈ। ਸੰਸਦ ਦੇ ਬਾਹਰ ਵੀ ਜਿਹੜੇ ਆ ਗੁਰਜੀਤ ਔਜਲਾ ਦੀ ਜੇ ਗੱਲ ਕਰ ਲਈ ਜਾਵੇ, ਕਾਂਗਰਸ ਦੇ ਤਮਾਮ ਐਮਪੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਸੀ ਕਿ ਆਖਰ ਉਹਨਾਂ ਨੇ ਕੋਈ ਗੁਨਾਹ ਤਾਂ ਨਹੀਂ ਕੀਤੇ ਜਿਹੜੇ ਡਿਪੋਰਟ ਕੀਤੇ ਗਏ ਨੇ, ਉਹ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਜ਼ਿਸ਼ ਦਾ ਸ਼ਿਕਾਰ ਹੋਏ ਨੇ, ਝਾਂਸੇ ਦੇ ਵਿੱਚ ਆਏ ਨੇ।
ਜੀ
ਉਹਨਾਂ ਨੂੰ ਵੀ ਵੱਡੇ ਵੱਡੇ ਸੁਪਨੇ ਦਿਖਾਏ ਗਏ ਸੀ, ਪਹਿਲਾਂ ਹੀ ਉਹਨਾਂ ਦੇ ਸੁਪਨੇ ਜਿਹੜੇ ਚਕਨਾਚੂਰ ਹੋਏ ਨੇ ਤੇ ਉੱਪਰੋਂ ਇਸ ਤਰੀਕੇ ਦਾ ਤਸ਼ੱਦਦ ਉਹਨਾਂ ਨੂੰ ਦੇਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦਾ ਹੈ ਵੀ ਭਾਰਤ ਸਰਕਾਰ ਜਿਹੜੀ ਹੈ ਇਸ ਉੱਤੇ ਐਕਸ਼ਨ ਕਦੋਂ ਲਵੇਗੀ, ਕਦੋਂ ਜਿਸ ਨੂੰ ਦੋਸਤ ਕਹਿੰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਨਾਲ ਗੱਲਬਾਤ ਕਰਨਗੇ ਕਿ ਇਸ ਤਰੀਕੇ ਦਾ ਵਰਤੀਰਾ ਜਿਹੜਾ ਆ ਨਾ ਕੀਤਾ ਜਾਵੇ। ਬੇਸ਼ੱਕ ਤੁਸੀਂ ਡਿਪੋਰਟ ਕਰਨਾ ਹੈ ਅਸੀਂ ਸਵੀਕਾਰ ਕਰਦੇ ਹਾਂ, ਪਰ ਇਸ ਤਰੀਕੇ ਦਾ ਵਰਤੀਰਾ ਜਿਹੜਾ ਨਾ ਕੀਤਾ ਜਾਵੇ। ਤੁਹਾਨੂੰ ਲੱਗਦਾ ਕਿ ਇਸ ਵਾਰ ਜਿਹੜੇ ਜਹਾਜ਼ ਆਉਣਗੇ ਉਹਦੇ ਵਿੱਚ ਜੋ ਭਾਰਤੀ ਨੇ, ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਪਰ ਉਹ ਸਵਾਗਤ ਕਿਹੋ ਜਿਹਾ ਹੋਵੇਗਾ ਕਿ ਸਾਹਮਣੇ ਤੋਂ ਜਿਹੜੇ ਨੌਜਵਾਨ ਨੇ ਉਹ ਇਸ ਵਾਰ ਫੇਰ ਜੰਜੀਰਾਂ ਦੇ ਵਿੱਚ ਜਕੜੇ ਹੋਣਗੇ ਜਾਂ ਫਿਰ ਉਹਨਾਂ ਨੂੰ ਇਸ ਤਸ਼ੱਦਦ ਤੋਂ ਜਿਹੜੀ ਇਸ ਵਾਰ ਰਾਹਤ ਵੀ ਮਿਲ ਸਕਦੀ ਹੈ?
ਹਾਂਜੀ ਪਰਮਿੰਦਰ, ਬਹੁਤ ਵੱਡਾ ਸਵਾਲ ਹੈ ਤੁਹਾਡਾ, ਕਿਉਂਕਿ ਜਦੋਂ ਪਿਛਲੀ ਵਾਰੀ ਇਹ ਨੌਜਵਾਨ ਆਏ ਤਾਂ ਇਹਨਾਂ ਦੇ ਹੱਥਾਂ ਦੇ ਵਿੱਚ ਜੰਜੀਰਾਂ ਬੰਨੀਆਂ ਹੋਈਆਂ, ਯਾਨੀ ਕਿ ਹੱਥ ਕੜੀਆਂ ਲਾ ਕੇ ਅਮਰੀਕਾ ਤੋਂ ਇਹ ਪੰਜਾਬ ਦੀ ਧਰਤੀ ਤੇ ਭੇਜੇ ਗਏ। ਪਰਮਿੰਦਰ, ਇੱਥੇ ਸਵਾਲ ਇੱਕ ਇਹ ਵੀ ਵੱਡਾ ਖੜਾ ਹੁੰਦਾ ਹੈ ਕਿ ਜਿੰਨੇ ਵੀ ਗੈਂਗਸਟਰ ਨੇ ਪੰਜਾਬ ਦੇ ਵਿੱਚ ਹਮਲੇ ਹੋ ਰਹੇ ਨੇ, ਅਟੈਕ ਕਰਵਾਏ ਜਾ ਰਹੇ ਨੇ, ਥਾਣਿਆਂ ਦੇ ਬਾਹਰ ਅਟੈਕ ਹੁੰਦੇ ਨੇ, ਤਾਂ ਗੈਂਗਸਟਰ ਨੇ ਜਿਹੜੇ ਉਹ ਜ਼ਿੰਮੇਵਾਰੀ ਲੈਂਦੇ ਨੇ।
ਹੂੰ
ਤਾਂ ਇਹ ਗੈਂਗਸਟਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਖਾਸ ਤੌਰ ਤੇ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਗੈਂਗਸਟਰ ਬੈਠੇ ਨੇ। ਕਿ ਉੱਥੋਂ ਦੇ ਜਿਹੜੇ ਗੈਂਗਸਟਰ ਨੇ, ਜਦੋਂ ਪੰਜਾਬ ਦੇ ਮੁੱਖ ਮੰਤਰੀ ਹੋਣ ਜਾਂ ਕੋਈ ਦੂਜੀਆਂ ਪਾਰਟੀਆਂ ਹਨ, ਜਦੋਂ ਉਹ ਇਹ ਮੁੱਦਾ ਉਠਾਉਂਦੀਆਂ ਨੇ ਅਮਰੀਕਾ ਵਰਗੇ ਮੁਲਕਾਂ ਸਾਹਮਣੇ ਕਿ ਉਹ ਗੈਂਗਸਟਰਾਂ ਨੂੰ ਪੰਜਾਬ ਭੇਜਿਆ ਜਾਵੇ ਜਾਂ ਭਾਰਤ ਭੇਜਿਆ ਜਾਵੇ, ਤਾਂ ਇਸ ਮੁੱਦੇ ਦੇ ਉੱਤੇ ਅਮਰੀਕਾ ਕੁਝ ਬਿਆਨ ਨਹੀਂ ਦਿੰਦਾ। ਅਮਰੀਕਾ ਕਹਿੰਦਾ ਵੀ ਉੱਥੇ ਉਹਨਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕ੍ਰਾਈਮ ਨਹੀਂ ਕੀਤਾ। ਤਾਂ ਫਿਰ ਸਵਾਲ ਇਹ ਵੀ ਹੈ ਪਰਵਿੰਦਰ ਕਿ ਜਿਹੜੇ ਇਹ ਨੌਜਵਾਨ ਨੇ ਜਿਹੜੇ ਅਮਰੀਕਾ ਗਏ, ਚਾਹੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚੇ, ਪੈਸੇ ਬਹੁਤ ਖਰਚੇ, ਪਰੰਤੂ ਇਹਨਾਂ ਨੇ ਕੀ ਉੱਥੇ ਕੋਈ ਕ੍ਰਾਈਮ ਕੀਤਾ, ਕੀ ਇਹਨਾਂ ਨੇ ਕੋਈ ਉੱਥੇ ਲੜਾਈ ਝਗੜਾ ਕੀਤਾ, ਇਹ ਦੇਖਣ ਵਾਲੀ ਗੱਲ ਹੋਵੇਗੀ।
ਹੂੰ
ਹਾਲਾਂਕਿ ਸਾਰੇ ਨੌਜਵਾਨਾਂ ਦੇ ਹੱਥਕੜੀਆਂ ਪਾਈਆਂ ਹੋਈਆਂ ਸਨ। ਵਤੀਰਾ ਬਹੁਤ ਮੰਦਭਾਗਾ ਕਰਾਰ ਦਿੱਤਾ ਜਾ ਰਿਹਾ ਹੈ। ਕੋਈ ਉਹਨਾਂ ਨੇ ਗੁਨਾਹ ਨਹੀਂ ਕੀਤਾ, ਕੋਈ ਕ੍ਰਾਈਮ ਨਹੀਂ ਕੀਤਾ। ਤਾਂ ਇਹ ਪਰਮਿੰਦਰ ਸਾਫ਼ ਤੌਰ ਤੇ ਇੱਕ ਕਹਿ ਸਕਦੇ ਹਾਂ ਵੀ ਪ੍ਰੀ ਪਲੈਨਿੰਗ ਦੇ ਨਾਲ ਕੀਤੀ ਹੋਈ ਕਾਰਵਾਈ ਆ। ਤਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ। ਤਾਂ ਬਿਲਕੁਲ ਪਰਮਿੰਦਰ, ਕੇਂਦਰ ਸਰਕਾਰ ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੱਡੇ ਕਦਮ ਉਠਾਉਣੇ ਪੈਣਗੇ। ਜੇਕਰ ਦੋਸ਼ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਲਾ ਰਹੇ ਨੇ ਤਾਂ ਇਹਨਾਂ ਦੇ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੋਵੇਗੀ, ਕਿਉਂਕਿ ਹਮੇਸ਼ਾ ਹੀ ਪੰਜਾਬ ਦੇ ਨਾਲ ਵਿਤਕਰਾ ਹੋਣ ਦੀਆਂ ਗੱਲਾਂ ਤਾਂ ਹਰ ਪਾਰਟੀ ਕਰਦੀ ਰਹੀ ਹੈ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ।
ਹੂੰ ਬਿਲਕੁਲ ਬਿਲਕੁਲ ਤਜਿੰਦਰ, ਸਾਡੇ ਨਾਲ ਬਣੇ ਰਹੋ, ਤੁਹਾਡੇ ਨਾਲ ਹੋਰ ਵੀ ਗੱਲਬਾਤ ਕਰਾਂਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀ ਜਵਾਬ ਦਿੱਤਾ, ਕੀ ਸਵਾਲ ਖੜੇ ਕੀਤੇ ਨੇ, ਕਿਸ ਤਰੀਕੇ ਦੇ ਨਾਲ ਅੱਜ ਉਹ ਨੌਜਵਾਨਾਂ ਨੂੰ ਰਿਸੀਵ ਕਰਨਗੇ, ਉਹਦੇ ਬਾਬਤ ਜੋ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਵਾਰ ਅਸੀਂ ਉਹ ਵੀ ਸੁਣ ਲੈਂਦੇ ਹਾਂ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਜੀ।
ਲਾ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ। ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ੍ਹ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਨੂੰ ਵਾਸਤੇ ਚੁਣਦੇ ਹੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਤੁਸੀਂ। ਹੱਦ ਹੈ ਬਈ ਤੁਸੀਂ, ਨੈਸ਼ਨਲ ਪ੍ਰੋਬਲਮ ਹੈ ਡਿਪੋਰਟੇਸ਼ਨ ਦੀ। ਪਹਿਲੀ ਗੱਲ ਤਾਂ ਇਹ, ਇਸ ਵਕਤ ਮੋਦੀ ਦਾ ਜਹਾਜ਼ ਵੀ ਹਵਾ 'ਚ ਹੈ, ਅਮਰੀਕਾ ਤੋਂ ਆ ਰਿਹਾ ਟਰੰਪ ਨੂੰ ਮਿਲ ਕੇ, ਤੇ ਮਗਰ ਹੀ ਉਹ ਆ ਰਿਹਾ। ਇਹ ਗਿਫਟ ਲੈ ਕੇ ਆ ਰਿਹਾ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਭਾਰਤੀ, ਆਹ ਗਿਫਟ ਦਿੱਤਾ ਨੇ ਟਰੰਪ ਨੇ, ਮੇਰਾ ਦੋਸਤ, ਮੇਰਾ ਮੈਂ, ਮੇਰਾ ਇਹ, ਮੇਰਾ ਮੈਂ तो उनको ट्रंप बुलाता हूँ, अकेला ट्रंप कैसे हो, हाउडी मोदी, है ना, अब की बार ट्रंप सरकार, ਪਤਾ ਨਹੀਂ ਕੀ ਨਾਰੇ ਦੇ ਕੇ ਆਹ ਗਿਫਟ ਲੈ ਕੇ ਆ ਰਹੇ ਹੋ ਤੁਸੀਂ। ਕੋਈ ਗੱਲ ਕਰਕੇ ਆਏ ਉਹਦੇ ਨਾਲ? ਜਿਸ ਵੇਲੇ ਮੋਦੀ ਤੇ ਟਰੰਪ ਦੀ ਗੱਲ ਚੱਲ ਰਹੀ ਸੀ, ਉਸ ਵੇਲੇ ਉਹ ਬੇੜੀਆਂ ਨਾਲ ਜਕੜ ਰਹੇ ਹੋਣਗੇ ਜਹਾਜ਼ 'ਚ, ਤੇ ਉਹਨਾਂ ਦੇ ਫੌਜੀ ਜਹਾਜ਼ਾਂ 'ਚ ਸਾਨੂੰ ਭੇਜ ਰਹੇ ਨੇ ਉਹ, ਤੇ ਆਪਣਾ ਜਹਾਜ਼। ਚਲੋ ਮੈਂ ਕਹਿੰਦਾ ਕਿ ਚਲੋ ਉਹਨਾਂ ਦੀ ਉਹਨਾਂ ਦੀ ਆਪਦੀ ਪਾਲਿਸੀ ਹੈ, ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਸਾਡੇ ਨੇ, ਹੈਗੇ ਤਾਂ ਸਾਡੇ ਨੇ, ਅਸੀਂ ਇੱਥੇ ਉਹਨਾਂ ਨੂੰ ਇੱਜ਼ਤ ਨਾਲ ਤਾਂ ਰਿਸੀਵ ਕਰ ਲਈਏ, ਠੀਕ ਹੈ ਨਾ। ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਅਸੀਂ ਤੁਹਾਡਾ ਜਹਾਜ਼ ਨਹੀਂ ਲੈਣਾ, ਅਸੀਂ ਆਪਦਾ ਜਹਾਜ਼ ਭੇਜ ਦਿੰਦੇ ਹਾਂ, ਉਹ 'ਚ ਅਸੀਂ ਆਪਣੇ ਇੱਥੇ। ਤੁਸੀਂ ਅਮਰੀਕਾ ਦਾ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ ਹੋ ਅੰਮ੍ਰਿਤਸਰ, ਨਾਲ ਸਾਡੇ ਦੁਸ਼ਮਣ ਮੁਲਕ ਪਾਕਿਸਤਾਨ ਲੱਗਦਾ। ਚਲੋ ਪਹਿਲਾ ਜਹਾਜ਼ ਉਹਨਾਂ ਲਾ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ।
ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ੍ਹ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਵਾਸਤੇ ਚੁਣਦੇ ਹੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਤੁਸੀਂ। ਹੱਦ ਹੈ ਬਈ ਤੁਸੀਂ, ਨੈਸ਼ਨਲ ਪ੍ਰੋਬਲਮ ਹੈ ਡਿਪੋਰਟੇਸ਼ਨ ਦੀ। ਪਹਿਲੀ ਗੱਲ ਤਾਂ ਇਹ, ਇਸ ਵਕਤ ਮੋਦੀ ਦਾ ਜਹਾਜ਼ ਵੀ ਹਵਾ 'ਚ ਹੈ, ਅਮਰੀਕਾ ਤੋਂ ਆ ਰਿਹਾ ਟਰੰਪ ਨੂੰ ਮਿਲ ਕੇ, ਤੇ ਮਗਰ ਉਹ ਆ ਰਿਹਾ। ਇਹ ਗਿਫਟ ਲੈ ਕੇ ਆ ਰਿਹਾ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਭਾਰਤੀ ਆਹ ਗਿਫਟ ਦਿੱਤਾ ਨੇ ਟਰੰਪ ਨੇ, ਮੇਰਾ ਦੋਸਤ, ਮੇਰਾ ਮੈਂ, ਮੇਰਾ ਇਹ, ਮੇਰਾ ਮੈਂ तो उनको ट्रंप बुलाता हूँ, अकेला ट्रंप कैसे हो, हाउडी मोदी, है ना, अब की बार ट्रंप सरकार, ਪਤਾ ਨਹੀਂ ਕੀ ਨਾਰੇ ਦੇ ਕੇ ਆਹ ਗਿਫਟ ਲੈ ਕੇ ਆ ਰਹੇ ਤੁਸੀਂ। ਕੋਈ ਗੱਲ ਕਰਕੇ ਆਏ ਉਹਦੇ ਨਾਲ? ਜਿਸ ਵੇਲੇ ਮੋਦੀ ਤੇ ਟਰੰਪ ਦੀ ਗੱਲ ਚੱਲ ਰਹੀ ਸੀ, ਉਸ ਵੇਲੇ ਉਹ ਬੇੜੀਆਂ ਨਾਲ ਜਕੜ ਰਹੇ ਹੋਣਗੇ ਜਹਾਜ਼ 'ਚ, ਤੇ ਉਹਨਾਂ ਦੇ ਫੌਜੀ ਜਹਾਜ਼ਾਂ 'ਚ ਸਾਨੂੰ ਭੇਜ ਰਹੇ ਨੇ ਉਹ, ਤੇ ਆਪਣਾ ਜਹਾਜ਼। ਚਲੋ ਮੈਂ ਕਹਿੰਦਾ ਕਿ ਚਲੋ ਉਹਨਾਂ ਦੀ ਉਹਨਾਂ ਦੀ ਆਪਦੀ ਪਾਲਿਸੀ ਹੈ, ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਸਾਡੀ ਨੇ ਹੈਗੇ ਤਾਂ ਸਾਡੀ ਨੇ, ਅਸੀਂ ਇੱਥੇ ਉਹਨਾਂ ਨੂੰ ਇੱਜ਼ਤ ਨਾਲ ਤਾਂ ਰਿਸੀਵ ਕਰ ਲਈਏ, ਠੀਕ ਹੈ ਨਾ। ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਅਸੀਂ ਤੁਹਾਡਾ ਜਹਾਜ਼ ਨਹੀਂ ਲੈਣਾ, ਅਸੀਂ ਆਪਦਾ ਜਹਾਜ਼ ਭੇਜ ਦਿੰਦੇ ਹਾਂ, ਉਹ 'ਚ ਅਸੀਂ ਆਪਣੇ ਇੱਥੇ। ਤੁਸੀਂ ਅਮਰੀਕਾ ਦਾ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ ਹੋ ਅੰਮ੍ਰਿਤਸਰ, ਨਾਲ ਸਾਡੇ ਦੁਸ਼ਮਣ ਮੁਲਕ ਪਾਕਿਸਤਾਨ ਲੱਗਦਾ।
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡਾ ਬਿਆਨ ਦਿੰਦੇ ਹੋਏ ਨਜ਼ਰ ਆਏ ਨੇ ਅਤੇ ਕੇਂਦਰ ਸਰਕਾਰ ਨੂੰ ਕਿਤੇ ਨਾ ਕਿਤੇ ਝਾੜ ਪਾਈ ਗਈ ਆ। ਤਜਿੰਦਰ ਦੇ ਕੋਲ ਜਾਵਾਂਗੇ ਇੱਕ ਵਾਰ ਫੇਰ ਤੋਂ, ਸਾਡੇ ਨਾਲ ਲਗਾਤਾਰ ਬਣੇ ਹੋਏ ਨੇ। ਤਜਿੰਦਰ, ਵੱਡੇ ਸਵਾਲ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਖੜੇ ਕੀਤੇ ਗਏ ਨੇ, ਅਸੀਂ ਉਹਨਾਂ ਦਾ ਬਿਆਨ ਸੁਣ ਰਹੇ ਸੀਗੇ, ਪਰ ਹੁਣ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਹੁਣ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਨੌਜਵਾਨ ਜਿਹੜਾ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਨੌਜਵਾਨ ਵਿਦੇਸ਼ਾਂ ਦਾ ਲਗਾਤਾਰ ਰੁਖ ਕਰ ਰਿਹਾ ਸੀ, ਬੇਰੁਜ਼ਗਾਰੀ ਕਰਕੇ, ਕਈ ਸ਼ੌਂਕ ਕਰਕੇ ਜਾ ਰਹੇ ਸੀ ਜਾਂ ਦੇਖੋ ਦੇਖੀ ਜਾ ਰਹੇ ਸੀ। ਤੁਹਾਨੂੰ ਲੱਗਦਾ ਕਿ ਹੁਣ ਜਿਸ ਤਰੀਕੇ ਦੇ ਨਾਲ ਡਿਪੋਰਟ ਕੀਤਾ ਜਾ ਰਿਹਾ ਹੈ, ਹੁਣ ਵਿਦੇਸ਼ਾਂ ਦਾ ਰੁਖ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਸੀ, ਉਸ ਦੇ ਉੱਤੇ ਵੀ ਕਿਤੇ ਨਾ ਕਿਤੇ ਲਗਾਮ ਲੱਗੇਗੀ? ਇੱਕ ਵਧੀਆ ਸੰਦੇਸ਼ ਵੀ ਗਿਆ ਏ। ਕਹਿੰਦੇ ਹੁੰਦੇ ਨਾ ਕਿ ਕਿਤੇ ਨਾ ਕਿਤੇ ਜੇਕਰ ਕੁਝ ਮਾੜਾ ਵੀ ਹੁੰਦਾ ਤਾਂ ਉਹਦੇ ਵਿੱਚ ਵੀ ਕੁਝ ਨਾ ਕੁਝ ਪਰਮਾਤਮਾ ਦੇ ਵੱਲੋਂ ਚੰਗਾ ਸੰਦੇਸ਼ ਜਿਹੜਾ ਦਿੱਤਾ ਹੁੰਦਾ ਏ। ਤੁਹਾਨੂੰ ਲੱਗਦਾ ਕਿ ਹੁਣ ਨੌਜਵਾਨ ਜਿਹੜੇ ਨੇ ਸੂਝਵਾਨ ਹੋ ਜਾਣਗੇ, ਕਿਤੇ ਨਾ ਕਿਤੇ ਸੋਚ ਸਮਝ ਕੇ ਪੈਰ ਪੁੱਟਣਗੇ ਕਿ ਜੇਕਰ ਅਸੀਂ ਦੋ ਨੰਬਰ ਦੇ ਵਿੱਚ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਦੇਸ਼ ਵਿੱਚ ਜਾਂਦੇ ਹਾਂ ਤਾਂ ਸਾਡੇ ਪੈਸੇ ਵੀ ਖਰਾਬ ਹੋ ਸਕਦੇ ਨੇ ਅਤੇ ਸਾਡੀ ਜ਼ਿੰਦਗੀ ਵੀ ਅਤੇ ਸਾਡੇ ਸੁਪਨੇ ਵੀ ਜਿਹੜੇ ਨੇ ਟੁੱਟ ਸਕਦੇ ਨੇ, ਇਸ ਕਰਕੇ ਅਸੀਂ ਹੁਣ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਨਹੀਂ ਜਾਵਾਂਗੇ? ਤੁਹਾਨੂੰ ਲੱਗਦਾ ਕਿ ਹੁਣ ਡਿਪੋਰਟੇਸ਼ਨ ਦੇ ਨਾਲ ਕਿਤੇ ਨਾ ਕਿਤੇ ਫਰਕ ਪਵੇਗਾ ਸੋਚ ਦੇ ਵਿੱਚ ਵੀ?
ਹਾਂ ਜੀ ਪਰਮਿੰਦਰ, ਪਹਿਲਾਂ ਤੈਨੂੰ ਇੱਥੇ ਇਹ ਦੱਸ ਦਈਏ ਕਿ ਜਿਹੜੀ ਗੈਰ ਕਾਨੂੰਨੀ ਤੌਰ ਤੇ ਬਾਹਰਲੇ ਮੁਲਕਾਂ ਦੇ ਵਿੱਚ ਜਾਣਾ, ਇਹ ਇਕੱਲਾ ਪੰਜਾਬ ਦਾ ਮੁੱਦਾ ਨਹੀਂ, ਇਹ ਰਾਸ਼ਟਰੀ ਮੁੱਦਾ ਬਣ ਚੁੱਕਿਆ, ਕਿਉਂਕਿ ਰਾਸ਼ਟਰੀ ਪੱਧਰ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਾਫੀ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਕਿਉਂਕਿ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਆ।
ਹੂੰ
ਜੇਕਰ ਪੂਰੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਬੇਰੁਜ਼ਗਾਰੀ ਹੈ ਤੇ ਲੋਕ ਰੋਜ਼ਗਾਰ ਲੈਣ ਦੇ ਲਈ ਕੋਈ ਨਾ ਕੋਈ ਯਤਨ ਕਰਦੇ ਨੇ। ਹਾਂ, ਤਾਂ ਦੂਜੇ ਪਾਸੇ ਜਿਵੇਂ ਕਿ ਤੁਸੀਂ ਪੁੱਛਿਆ ਕਿ ਕੋਈ ਫਰਕ ਪਵੇਗਾ, ਪਰਮਿੰਦਰ, ਪਹਿਲੇ ਦਿਨ ਤੋਂ ਹੀ ਸਰਕਾਰਾਂ ਨੇ, ਕੋਈ ਵੀ ਸਰਕਾਰ ਹੋਵੇ, ਉਹ ਨਹੀਂ ਚਾਹੁੰਦੀ ਕਿ ਉੱਥੋਂ ਦਾ ਯੂਥ ਹੈ ਜਿਹੜਾ ਆਪਣੇ ਮੁਲਕ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਵੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਇਆ ਜਾ ਰਿਹਾ, ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਪਰੰਤੂ ਫਿਰ ਵੀ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ। ਤੇ ਜਦੋਂ ਅਜਿਹੀਆਂ ਪਰਮਿੰਦਰ ਤਸਵੀਰਾਂ ਆਉਂਦੀਆਂ ਨੇ, ਅਮਰੀਕਾ ਵਰਗੇ ਮੁਲਕ ਡਿਪੋਰਟ ਕਰ ਰਹੇ ਨੇ, ਤਾਂ ਬਾਕੀ ਮੁਲਕਾਂ ਵੱਲੋਂ ਵੀ ਇਹ ਕਵਾਇਦ ਸ਼ੁਰੂ ਕੀਤੀ ਜਾ ਸਕਦੀ ਹੈ। ਤਾਂ ਪਰਮਿੰਦਰ, ਜਿਹੜੇ ਨੌਜਵਾਨ ਹੁਣ ਡਿਪੋਰਟ ਹੋ ਕੇ ਆਏ ਨੇ, ਉਹ ਸਿਰਫ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਪਹੁੰਚੇ ਸਨ। ਤਾਂ ਇੱਥੇ ਸਵਾਲ ਇਹ ਹੈ ਕਿ ਗੈਰ ਕਾਨੂੰਨੀ ਤੌਰ ਤੇ ਕਿਸ ਦੇ ਸਹਾਰੇ ਇਹ ਨੌਜਵਾਨ ਗਏ, ਕਿਹੜੇ-ਕਿਹੜੇ ਏਜੰਟ ਨੇ ਉਹ ਜਿਨ੍ਹਾਂ ਨੇ ਇਹਨਾਂ ਨੂੰ ਡੋਂਕੀ ਲਗਵਾਈ, ਉਹ ਏਜੰਟ ਵੀ ਰਡਾਰ ਦੇ ਉੱਤੇ ਆਉਣਗੇ। ਤਾਂ ਪਰਮਿੰਦਰ, ਪੰਜਾਬ ਦੇ ਜਿਹੜੇ ਹੋਰ ਨੌਜਵਾਨ ਨੇ ਉਹ ਵੀ ਸੁਚੇਤ ਹੋਣਗੇ, ਉਹ ਵੀ ਇਹ ਸੋਚਣ ਲੱਗ ਪੈਣਗੇ ਕਿ ਅਸੀਂ ਡੋਂਕੀ ਲਾ ਕੇ ਅਮਰੀਕਾ, ਕੈਨੇਡਾ ਜਾਂ ਇੰਗਲੈਂਡ ਵਰਗੇ ਮੁਲਕਾਂ 'ਚ ਨਹੀਂ ਜਾਣਾ, ਤਾਂ ਇੱਕ ਨੰਬਰ ਦਾ ਜੋ ਰਸਤਾ ਹੋਊਗਾ ਉਹੀ ਨੌਜਵਾਨ ਚੁਣਦੇ ਨਜ਼ਰ ਆਉਣਗੇ। ਤਾਂ ਪੰਜਾਬ ਸਰਕਾਰ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਜਿਹੜੇ ਟਰੈਵਲ ਏਜੰਟ ਨੇ ਧੋਖਾਧੜੀ ਕਰਦੇ ਨੇ, ਭੋਲੇ ਭਾਲੇ ਲੋਕਾਂ ਨੂੰ ਠੱਗਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਡਿਪੋਰਟ ਹੋਏ ਨੌਜਵਾਨਾਂ ਨੂੰ ਜਿਹੜੇ ਏਜੰਟਾਂ ਨੇ ਭੇਜਿਆ ਸੀ ਉਹਨਾਂ ਨੂੰ ਗ੍ਰਿਫਤਾਰ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਤਾਂ ਪਰਮਿੰਦਰ, ਬਿਲਕੁਲ ਫਰਕ ਪੈ ਸਕਦਾ ਹੈ, ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਲੋਕ ਜਾਂਦੇ ਨੇ ਉੱਥੇ ਨੱਥ ਜ਼ਰੂਰ ਪਊਗੀ ਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਬਾਕੀ ਮੁਲਕ ਵੀ ਪਰਮਿੰਦਰ ਇਹ ਕਵਾਇਦ ਸ਼ੁਰੂ ਕਰ ਦੇਣ।
ਬਿਲਕੁਲ ਠੀਕ ਹੈ ਤਜਿੰਦਰ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਵਾਸਤੇ।
ਜੀ।
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਜਿਹੜੇ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ ਏ, ਉਹਨਾਂ ਨੂੰ ਅੱਜ ਰਿਸੀਵ ਕਰਨਗੇ। ਕੇਂਦਰ ਸਰਕਾਰ ਦੇ ਉੱਤੇ ਉਹਨਾਂ ਨੇ ਝਾੜ ਪਾਈ ਹੈ ਕਿ ਆਖਰ ਪੰਜਾਬ ਨੂੰ ਹੀ ਕਿਉਂ ਚੁਣਿਆ ਜਾ ਰਿਹਾ ਹੈ, ਕਿ ਪੰਜਾਬ ਨੂੰ ਤੁਸੀਂ ਬਦਨਾਮ ਕਰਨਾ ਚਾਹੁੰਦੇ ਹੋ। ਅਤੇ ਅਜਿਹੀ ਕਵਾਇਦ ਜਿਹੜੀ ਹੈ ਹੁਣ ਸ਼ੁਰੂ ਹੋ ਚੁੱਕੀ ਹੈ ਕਿ ਟਰੰਪ ਲਗਾਤਾਰ ਹੀ ਭਾਰਤੀਆਂ ਨੂੰ ਹੀ ਨਹੀਂ ਬਲਕਿ ਜਿੰਨੇ ਵੀ ਵੱਖ-ਵੱਖ ਦੇਸ਼ਾਂ ਦੇ ਲੋਕ ਜਿਹੜੇ ਨੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਸਭ ਨੂੰ ਹੀ ਡਿਪੋਰਟ ਜਿਹੜਾ ਕੀਤਾ ਜਾ ਰਿਹਾ। ਤਾਂ ਇਸ ਵਾਰ ਇੱਕ ਜਹਾਜ਼ ਜਿਹੜਾ ਹੋਰ ਭਰ ਕੇ ਉਹ ਭਾਰਤ ਆ ਰਿਹਾ, ਪੰਜਾਬ ਆ ਰਿਹਾ ਅਤੇ ਉਸ ਤੋਂ ਬਾਅਦ ਇੱਕ ਹੋਰ ਵੀ ਜਾਣਕਾਰੀ ਹੈ ਕਿ ਕੱਲ ਨੂੰ ਵੀ ਭਲਕੇ ਵੀ ਇੱਕ ਜਹਾਜ਼ ਹੋਰ ਆਵੇਗਾ, ਜਿਸ ਦੇ ਵਿੱਚ ਡਿਪੋਰਟ ਕੀਤੇ ਹੋਏ ਭਾਰਤੀ ਹੋਣਗੇ ਅਤੇ ਉਹ ਵੀ ਪੰਜਾਬ ਦੇ ਵਿੱਚ ਹੀ ਉਤਾਰੇ ਜਾਣਗੇ। ਤਾਂ ਇਹ ਕਵਾਇਦ ਕਦੋਂ ਤੱਕ ਚੱਲਦੀ ਰਹੇਗੀ, ਕਿ ਹੋਰ ਦੇਸ਼ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਅਜਿਹੀ ਕਾਰਵਾਈ ਕੀਤੀ ਜਾ ਸਕਦੀ ਹੈ, ਇਹ ਵੱਡੇ ਸਵਾਲ ਲਗਾਤਾਰ ਬਣੇ ਹੋਏ ਨੇ।